ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਵੀਨ ਸੱਭਰਵਾਲ ਸੁੱਖ ਟਾਕ ਦੇ ਥਰੂ ਤੁਹਾਨੂੰ ਸਾਰਿਆਂ ਨੂੰ ਦੀਵਾਲੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਤੇ ਇਹਦੇ ਨਾਲ ਹੀ ਰੱਬ ਕਰੇ, ਪਰਮਾਤਮਾ ਈਸ਼ਵਰ ਵਾਹਿਗੁਰੂ ਕਰੇ, ਤੁਸੀਂ ਸਾਰੇ ਜਣੇ ਸਵਸਥ ਰਹੋ, ਮਸਤ ਰਹੋ ਵੇ ਸਿਹਤਮੰਦ ਰਹੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ GREEN DIWALI ਬਾਰੇ। ਇਹ ਬਹੁਤ ਜ਼ਰੂਰੀ ਵਿਸ਼ਾ ਅੱਜ ਦੇ ਟਾਈਮ 'ਚ। ਇਹ ਇੱਕ ਤਿਉਹਾਰ ਨਹੀਂ ਹੈ, ਮਤਲਬ ਦੀਵਾਲੀ ਜਿਹੜਾ ਹੈਗਾ ਇੱਕ ਲਾਈਟ ਦਾ ਸਾਡੇ ਨਾਲ ਰਿਸ਼ਤੇ ਦੀ ਯਾਦ ਦਿਲਾਉਣ ਵਾਲਾ ਸੰਦੇਸ਼ ਹੈ। ਦੀਵਾਲੀ ਲਾਈਟ ਦਾ ਤਿਉਹਾਰ ਹੈ। ਇਹ ਹਨੇਰੇ ਤੋਂ ਰੋਸ਼ਨੀ ਵੱਲ, ਬੁਰਾਈ ਤੋਂ ਨੇਕੀ ਵੱਲ ਜਾਣ ਦਾ ਪ੍ਰਤੀਕ ਹੈ। ਪਰ ਅੱਜ ਕੱਲ੍ਹ ਅਸੀਂ ਇਸ ਤਿਉਹਾਰ ਨੂੰ ਪ੍ਰਦੂਸ਼ਣ ਦੇ ਨਾਲ ਜੋੜ ਚੁੱਕੇ ਹਾਂ। ਧੂੰਆਂ, ਸ਼ੋਰ, ਪਲਾਸਟਿਕ ਤੇ ਬਰਬਾਦੀ, ਇਹ ਸਭ ਸਾਡੇ ਵਾਤਾਵਰਨ ਦੇ ਲਈ ਖਤਰਾ ਬਣਦੇ ਜਾ ਰਹੇ ਹਨ। ਇਸ ਲਈ ਸਮਾਂ ਆ ਗਿਆ ਹੈ ਅਸੀਂ GREEN DIWALI ਮਨਾਈਏ, ਇੱਕ ਉਹ ਦੀਵਾਲੀ ਜਿਹਦੇ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣ ਤੇ ਕੁਦਰਤ ਦਾ ਆਦਰ ਮਾਨ ਸਨਮਾਨ ਵੀ ਹੋਵੇ। ਆਓ ਛੋਟੇ ਛੋਟੇ ਕੁਝ ਇੰਪੋਰਟੈਂਟ ਟਿਪਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਕੇ GREEN DIWALI ਵੱਲ ਡਾਇਵਰਟ ਕਰੀਏ ਇਹਨੂੰ। ਜਿਸ ਤਰ੍ਹਾਂ ਕਿ ਪਟਾਕਿਆਂ ਦੀ ਥਾਂ ਜੇ ਅਸੀਂ ਮੋਮਬੱਤੀਆਂ ਤੇ ਦੀਆ ਜਲਾਉਣਾ ਸ਼ੁਰੂ ਕਰੀਏ ਤਾਂ ਇਹ GREEN DIWALI ਦੀ ਇੱਥੋਂ ਸ਼ੁਰੂਆਤ ਹੁੰਦੀ ਹੈ। ਪਲਾਸਟਿਕ ਦੀ ਸਜਾਵਟ ਦੀ ਥਾਂ ਜੇ ਅਸੀਂ ਨੇਚਰ ਫਰੈਂਡ ਸਮੱਗਰੀ ਨੂੰ ਇਸਤੇਮਾਲ ਕਰੀਏ ਤਾਂ ਜ਼ਿਆਦਾ ਬੈਟਰ ਹੈ। ਦਰਖਤ ਲਗਾਓ ਤੇ ਵਾਤਾਵਰਨ ਵਧਾਓ। ਨੇਚਰ ਫਰੈਂਡ ਇੱਕ ਐਨਜੀਓ ਹੀ ਲੁਧਿਆਣੇ ਤੋਂ ਹੀ ਬੇਸਡ ਹੈ, ਜਿਹੜੀ ਕਿ ਪਿਛਲੇ ਕਈ ਸਾਲਾਂ ਤੋਂ 2019 ਤੋਂ ਪਲਾਂਟੇਸ਼ਨ ਲਗਾ ਰਹੀ ਹੈ। ਅਸੀਂ ਉਹਨਾਂ ਨਾਲ ਜੁੜ ਕੇ ਜਾਂ ਆਪਣੇ ਰਾਹੀਂ ਪਲਾਂਟੇਸ਼ਨ ਲਾਣੇ ਸ਼ੁਰੂ ਕਰ ਦਈਏ। ਇਹਦੇ ਨਾਲ ਵਾਤਾਵਰਨ ਸ਼ੁੱਧ ਹੋਏਗਾ ਤੇ ਜਿਹੜਾ ਆਕਸੀਜਨ ਲੈਵਲ ਹੈ ਸਾਡਾ ਬਹੁਤ ਵਧੇਗਾ। ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ ਮੇਰੇ ਖਿਆਲ ਨਾਲ, ਜਾਂ ਪਤਾ ਵੀ ਹੋਣਾ ਕਈ ਲੋਕਾਂ ਨੂੰ, ਜਦੋਂ ਡਾਇਨਾਸੌਰ ਦਾ ਟਾਈਮ ਸੀ ਉਦੋਂ ਸਾਡੀ ਧਰਤੀ ਤੇ ਆਕਸੀਜਨ ਦਾ ਲੈਵਲ 30% ਸੀ। ਜਦੋਂ ਇਨਸਾਨ, ਅੱਜ ਆਪਾਂ ਇਨਸਾਨ ਹੈਗੇ ਆ, ਧਰਤੀ ਤੇ 21% ਆਕਸੀਜਨ ਦਾ ਲੈਵਲ ਆ। ਹੁਣ ਤੁਸੀਂ ਆਈਡੀਆ ਲਗਾ ਲਓ ਵਾਤਾਵਰਨ ਸਾਡਾ ਕਿੰਨਾ ਅਸ਼ੁੱਧ ਹੋ ਚੁੱਕਾ ਹੋਇਆ ਹੈ। ਇਸ ਕਰਕੇ ਡੀਅਰ ਫਰੈਂਡਸ, ਅਸਲ ਦੀਵਾਲੀ ਉਹ ਨਹੀਂ ਹੈ ਜਿਹੜੀ ਪਟਾਕਿਆਂ ਨਾਲ ਮਨਾਈ ਜਾਵੇ। ਅਸਲ ਦੀਵਾਲੀ ਉਹ ਹੈ ਜਿਹਦੇ 'ਚ ਪਿਆਰ ਹੋਵੇ, ਸ਼ਾਂਤੀ ਹੋਵੇ, ਸਾਂਝ ਨਾਲ ਅਸੀਂ ਮਨਾਈਏ। ਆਓ ਇਸ ਦੀਵਾਲੀ ਨੂੰ ਨੇਚਰ ਦੇ ਨਾਲ, ਨੇਚਰ ਦੇ ਲਈ ਸਮਰਪਿਤ ਕਰੀਏ। ਆਓ ਹਰੀ ਦੀਵਾਲੀ ਮਨਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.